ਥਣਾਂ ਦੀ ਸਾਰੇ ਕਹੇ ਦੀ ਫੁੱਲ ਗਾਰੰਟੀ, ਜੇਰ ਜੂਰ ਦੀ ਫੁੱਲ ਗਾਰੰਟੀ ਬਰਾੜ।
ਠੀਕ ਹੈ। ਬਵੰਜਾ ਦੀ।
ਸਾਢੇ ਬਵੰਜਾ ਹਜ਼ਾਰ ਦੀ ਬਾਰਾਂ ਕਿਲੋ ਬੋਲਾ ਕੰਡੇ ਤੇ ਚੜਾ ਕੇ ਦਊਂਗਾ।
ਹੂੰ
ਭਾਂਦੀ ਦੋ ਦਿਨ ਚੋਲਿਓ, ਭਾਂਦੀ ਤਿੰਨ ਦਿਨ ਚੋਲਿਓ, ਅਗਲੇ ਦੇ ਘਰ ਦੀ ਮੇਰੀ ਗਿਆਰਾਂ ਕਿਲੋ ਦੀ ਫੁੱਲ ਗਾਰੰਟੀ ਆ ਵੀਰੇ।
ਹੂੰ ਥਣਾ ਦੀ ਜੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਨਾਗ ਆ ਜੀ, ਜਿਨ੍ਹਾਂ ਚੋਂ ਦੋ ਸੂਏ ਸਵਾਏ ਆ ਤੇ ਇੱਕ ਗੱਭਣ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇਕਵੰਜਾ ਚੁਹੱਤਰ ਤਿੰਨ ਅਠਤਾਲੀ ਜੀ।
ਤਿੰਨ ਨਾਗ ਆ ਬਾਈ, ਤੇ ਮੱਝ ਤੋਂ ਸ਼ੁਰੂ ਕਰਕੇ ਵੀਰੇ।
ਤਿੰਨ ਆ ਗਿਆ ਜੀ। ਮੱਝ ਤੋਂ ਹੀ ਕਰ ਲਓ ਵੀਰੇ।
ਸੂਆ ਕਿੰਨਵਾਂ ਜੀ?
ਯਾਰ ਮੈਨੂੰ ਤਾਂ ਵੀਰੇ ਦੂਜੇ ਕਹਿ ਕੇ ਦਿੱਤੀ ਆ ਹਨਾ, ਤੇ ਵੈਸੇ ਲੱਗਦੀ ਵੀ ਦੂਜੇ ਹੀ ਆ, ਥੋੜੀ ਜਿਹੀ ਉੱਧਰ ਕੇ ਸੂਪੀ ਭਰਾ ਯਾਰ, ਉੱਪਰਾ ਕਰ ਗਈ ਆ।
ਹੂੰ ਹੂੰ ਉਪਰਾ ਕਰਕੇ ਸੂਪੀ। ਹੂੰ
ਤੇ ਬਾਕੀ ਠੰਡੀ ਸੀਲ ਆ ਭਰਾ। ਤੇ ਆਪਾਂ ਤਾਂ ਵੀਰੇ ਤੇ ਮੈਂ ਕਹਾਂ ਢਾਈ ਤਿੰਨ ਕਿਲੋ, ਢਾਈ ਕਿਲੋ ਬੋਲਾ ਕੱਢਿਆ ਭਰਾ ਮੇਰਿਆ, ਠੀਕ ਮੰਨ ਕੇ ਚਲੋ ਪੰਜ ਛੇ ਕਿਲੋ ਬੋਲਾ ਹੋਣਾ ਵੀਰੇ ਥੱਲੇ ਯਾਰ।
ਹੂੰ ਸਟਾਰਟਿੰਗ।
ਸਟਾਰਟਿੰਗ ਆ।
ਬੱਚਾ ਕੀ ਦਿੱਤਾ?
ਕੱਟਾ ਮਗਰ ਵੀਰੇ ਆਵੇ, ਇਹਦਾ ਬਾ ਨਾੜੂਆ ਨਾਲ ਆ ਵੀਰੇ ਆ ਵਿਖਾ।
ਮਗਰ ਕੱਟਾ। ਜੇਰ ਅੱਛਾ,
ਜੇਰ ਜੂਰ ਦੀ ਓਕੇ ਬਰਾੜ ਸਾਹਿਬ।
ਦਿਨ ਕਿੰਨੇ ਕ ਕੱਢਦੀ ਸੀ ਅਜੇ?
ਦਿਨ ਤਾਂ ਵੀਰੇ ਉਹਦਾ ਉਹਨਾਂ ਤਾਂ ਮੈਨੂੰ ਤਾਂ ਕਹਿ ਕੇ ਦਿੱਤਾ ਸੀਗਾ ਵੀ ਦਸ ਦਿਨ ਨਹੀਂ ਸੂੰਦੀ, ਤੇ ਜਿਹੜੇ ਉਹਨਾਂ ਨੇ ਪੁੜਾ ਪਾੜਾ ਤਾਂ ਵੀਰੇ ਭੰਨਿਆ ਹੀ ਨਹੀਂ ਸੀ ਕੋਈ ਹਜੇ, ਤੇ ਥੋੜੀ ਜਿਹੀ ਉਧਰ ਕੇ ਸੂਪੀ ਵੱਡੇ ਬਾਈ।
ਹੂੰ ਹੂੰ ਥਣਾ ਦੀ ਫੁੱਲ ਗਾਰੰਟੀ, ਵਾਧਾ ਘਾਟਾ?
ਫੁੱਲ ਸਾਲ ਵੀਰੇ, ਵੀਰੇ ਆਪਣੀ ਫੁੱਲ ਗਾਰੰਟੀ ਆ ਹਨਾ। ਕੋਈ ਵੀਰ ਭਰਾ ਆਪਦਾ ਆਵੇ, ਭਲਾਂ ਦੀ ਇਹਨੂੰ ਤਿੰਨ ਦਿਨ ਚੋਈ ਜਾਵੇ ਤੇ ਭਲਾਂ ਦੀ ਇਹਨੂੰ ਕੋਈ ਚਾਰ ਦਿਨ ਚੋਈ ਜਾਵੇ, ਠੀਕ ਆ ਵੀਰੇ।
ਹੂੰ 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 ਠੀਕ ਆ,
ਤੇ ਭਲਾਂ ਦੀ ਕੋਈ ਆਪਦੀ ਆਨਲਾਈਨ ਮੰਗਾ ਲੇ, ਤਸੱਲੀ ਆਪਦੀ ਕਰਕੇ ਲੈ ਕੇ ਸਾਰੇ ਮਾਲ ਦੀ ਯਾਰ ਵੀਰੇ, ਠੀਕ ਆ ਨਾ ਭਰਾ।
ਤਸੱਲੀ ਕਰਕੇ ਲੈ ਕੇ ਜਾਵੇ। ਹੂੰ ਜਾਣੀ ਹੁਣ ਛੇ ਕੁ ਕਿੱਲੋ ਬੌਲੀ ਆ।
ਹਾਂ ਛੇ ਕਿਲੋ ਮੰਨ ਕੇ ਚਲੋ, ਜਿਹੜਾ ਆਪਾਂ ਦੋ ਢਾਈ ਕਿਲੋ ਕੱਢਿਆ, ਬਾਕੀ ਹਜੇ ਨਾ ਇੰਨਾ ਕੁ ਤਾਂ ਹੋਊਗਾ ਵੀ ਬਰਾੜ ਸਾਹਿਬ ਜੀ।
ਹੂੰ ਹੂੰ ਕਿੰਨਾ ਦੁੱਧ ਤਾਂ ਦੇ ਜੋ ਫਿਰ ਪਹਿਲਾ ਸੂਪੀ ਨਾ ਸਮੇਂ ਤੋਂ ਡਾਂਗ
ਹਾਂਜੀ ਹਾਂਜੀ, ਦੁੱਧ ਦਸ ਗਿਆਰਾਂ ਕਿਲੋ ਦੇ ਜੂਗੀ। ਹਾਂ ਥੋੜੀ ਜਿਹੀ ਆਵੇ ਹਜੇ ਕੋਈ ਉੱਤੋਂ ਵੀ ਨੀ ਪੋਲੀ ਪਈ ਸੀ ਝੋਟੀ ਵੀਰੇ ਯਾਰ।
ਉੱਤੋਂ ਵੀ ਨਹੀਂ ਬੋਲੀ ਪਈ ਸੀਗੀ ਇੱਕ।
ਹਾਂ ਥੋੜੀ ਜਿਹੀ ਉੱਧਰ ਗਈ ਵੱਡੇ ਬਾਈ ਯਾਰ।
ਠੀਕ ਆ, ਉਹ ਤਾਂ ਜੇ ਜਮਾ ਡਾਲਿਆਂ ਤੇ ਹੋ ਕੇ ਸੂੰਦੀ ਫਿਰ ਤਾਂ
ਹਾਂਜੀ ਹਾਂਜੀ ਵੀਰੇ, ਪਰ ਮੁੱਲ ਵੀ ਬਰਾੜ ਸਾਹਿਬ ਜੀ ਉਹ ਜਿਹਾ ਹੋਣਾ ਸੀਗਾ।
ਡੇਢ ਲੱਖ ਨੂੰ ਜਾਣਾ ਸੀਗਾ।
ਤੇ ਅੱਜ ਮੰਨ ਕੇ ਚੱਲਾ ਜਿਹੋ ਜੀ ਢਾਈਆਂ ਤਿੰਨਾਂ ਮਹੀਨਿਆਂ ਦੀ ਸੂਈ ਦਿੰਦੇ ਆ, ਮੈਂ ਆਪਾਂ ਦੇ ਵੀ ਅੱਜ ਉਹ ਮੁੱਲ 'ਚ ਹੀ ਦੇਣੀ ਆ।
ਹੂੰ ਪਹਿਲਾਂ ਤੋਰ ਕੇ ਦਿਖਾ ਦੀ।
ਤੋਰ ਦਿੰਦੇ ਬਰਾੜ ਸਾਹਿਬ, ਬਾਲੀ ਚੰਗੀ ਨੇ,
ਪਿੱਠ ਪੂੜਾ ਸੋਹਣਾ ਵੀਰੇ, ਵਜਨ ਵਾਲੀ ਝੋਟੀ ਆ, ਉਪਰਾ ਕਰ ਗਈ ਆ। ਤੇ ਬਾਈ ਕਹਿੰਦਾ ਡੇਟ ਮੁਤਾਬਕ ਦਿਨ ਤਾਂ ਬਈ ਹਜੇ ਅੱਠ ਨੌ ਦੱਸੇ ਸੀ ਮਾਲਕਾਂ ਨੇ ਖੁੱਲੇ, ਤੇ ਪਰ ਆਉਂਦੀ ਸੂਪੀ, ਚਾਹੇ ਗੱਡੀ 'ਚ ਹਿੱਲ ਕੇ ਸੂਪੀ, ਜਿਵੇਂ ਉਪਰਾ ਕਰਕੇ ਸੂਪੀ, ਕਿਵੇਂ ਸੂਪੀ।
ਕਿਵੇਂ ਮੰਨ ਲਓ ਵੀਰੇ ਯਾਰ ਹਨਾ, ਉਧਰ ਕੇ ਸੂਪੀ ਕੱਟਾ ਵੀਰੇ।
ਬੱਚਾ ਮਗਰ ਇਹਦੇ ਕੱਟਾ, ਜੇਰ ਦੀ ਬਾਈ ਦੱਸਦਾ।
ਜੇਰ ਜੂਰ ਦੀ ਬਰਾੜ ਸਾਹਿਬ ਆਪਣੇ ਕੋਲ ਵੀਡੀਓ ਪਈ ਆ ਵੀਰੇ, ਠੀਕ ਆ ਭਰਾ।
ਹੂੰ ਹੂੰ ਠੀਕ ਆ ਜੀ, ਠੀਕ ਆ।
ਹਾਂਜੀ ਥੋੜੀ ਜਿਹੀ ਉਧਰ ਗਈ ਵੀਰੇ।
ਥਣ ਭਾਂਡਾ ਚੈੱਕ ਕਰ ਸਕਦੇ ਹੋ ਆ।
ਹਾਂਜੀ ਹਾਂਜੀ ਹਾਂਜੀ, ਭਾਲ ਜੀ ਪਾ ਗਈ ਬਰਾੜ ਸਾਹਿਬ ਜੀ, ਭਾਲ ਜੀ ਪਾ ਗਈ ਵੀਰੇ।
ਇੱਕ ਪਾਸੇ ਭਾਲ ਜੀ ਆ ਬਾਈ। ਹੂੰ ਠੀਕ ਆ, ਉਹ ਮਿੱਠਾ ਮੋਠਾ ਦਿੱਤਾ ਹੋਊਗਾ
ਹਾਂਜੀ ਹਾਂ, ਖੰਡ ਖੁੰਡ ਵੀਰੇ ਕਾੜੇ, ਤੈਨੂੰ ਪਤਾ ਫੇਰ ਹੀ ਜੇ ਤੁਰਦੀ ਭਰਾ।
ਫੇਰ ਹੀ ਤੁਰਦੀ ਆ, ਸਹੀ ਗੱਲ ਆ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਕਿੰਨੇ ਰੁਪਈਆਂ ਦੀ ਦੇ ਦਾਂਗੇ ਫਿਰ ਇਹ?
ਬਰਾੜ ਜੇ ਤਾਂ ਹੁੰਦੀ ਉਵੇਂ ਵੀ ਭਰਾ ਮੇਰੇ ਪੂਰੀ ਤਾਰ ਸੂਣ ਦੀ ਫੇਰ ਤਾਂ ਹੁੰਦੀ ਲੱਖਾਂ ਦੇ ਬਾਹਰ ਹੀ।
ਹੂੰ ਸਹੀ ਤਿਆਰ ਹੋ ਕੇ ਸੂੰਦੀ। ਹੂੰ
ਜਿਹੜੀ ਅੱਜ ਦੇ ਦੇਣੀ ਆ ਉਹ ਪਚਾਸੀ ਹਜ਼ਾਰ ਚ ਮਾਨਦਾਨ ਕਰ ਦਾਂਗੇ ਭਰਾ ਯਾਰ।
ਹੂੰ ਅੱਜ ਪਚਾਸੀ ਚ ਦੇ ਦਾਂਗੇ।
ਅੱਜ ਵੀਰੇ ਪਚਾਸੀ ਚ ਮਾਨਦਾਨ ਕਰ ਦਾਂਗੇ ਭਰਾ, ਉਹ ਵੀ ਚੱਲ ਕੱਚੀ ਸੂਪੀ ਆ ਨਾ, ਚਲੋ ਬਾਕੀ ਚਲੋ ਪ੍ਰਮਾਤਮਾ ਤੰਦਰੁਸਤ ਰੱਖੇ, ਚਾਰ ਦਿਨ ਸਾਂਭ ਲੂ ਜਿਹੜਾ ਭਰਾ ਕੋਈ।
ਹੂੰ ਠੀਕ ਆ।
ਹਾਂਜੀ ਵੀਰੇ।
ਤੇ ਦੋ ਨੰਬਰ ਬਈ ਡੱਬੀ ਵੈੜ,
ਹਾਂਜੀ, ਕੱਚੀ ਆ ਵੀਰੇ, ਦਸਾਂ ਤੋਂ ਬਾਰਾਂ ਦਿਨਾਂ ਦੀ ਵੀਰੇ।
ਸੂਆ ਕਿੰਨਵਾਂ ਜੀ? ਪ੍ਰਿੰਟ ਬਹੁਤ ਸੋਹਣਾ ਆਇਆ ਹਨਾ, ਹਵਾਨਾ ਦਿਖਾ ਦੀ ਮਾੜਾ ਜਿਹਾ ਹਨਾ, ਥਣ ਭਾਂਡੇ ਦੀ ਬੜੀ ਸਾਫ ਆ।
ਹਾਂਜੀ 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 ਬਰਾੜ ਸਾਹਿਬ। ਲੈ ਲੈ ਵੀਰੇ ਲੈ, ਬੜੀ ਸਾਫ ਆ ਬਰਾੜ ਸਾਹਿਬ।
ਹੂੰ
ਊਂ ਵੀ ਇਹ ਮੈਨੂੰ ਲੱਗਦਾ ਦੰਦਾਂ 'ਚ ਹੀ ਹੋ ਗਈ, ਪਰ ਪੱਟਿਆ ਨਹੀਂ ਵੱਡੇ ਵੀਰੇ ਮੂੰਹ ਆਪਾਂ।
ਠੀਕ ਆ ਠੀਕ ਆ।
ਹਾਂਜੀ ਹਾਂਜੀ ਬਰਾੜ ਸਾਹਿਬ ਜੀ,
ਰੰਗ ਪ੍ਰਿੰਟ ਪੂਰਾ ਟੌਪ ਦਾ ਆ ਗਿਆ।
ਬਾਹਲਾ ਚੰਗਾ ਬੱਚਾ ਵੀਰੇ, ਦੂਜਾ ਸੂਆ ਰੀ ਨਾਲ ਵੀਰੇ।
ਹੂੰ ਕਿੰਨਾ ਪਿਆ ਜੂ ਦੁੱਧ ਕਰਮ ਵਾਲੀ?
ਦੁੱਧ ਯਾਰ ਪਿਛਲੇ ਸੂਏ ਕਹਿੰਦੇ ਬਾਈ ਤੇਰਾਂ ਚੌਦਾਂ ਕਿਲੋ ਚੋਇਆ, ਤੇ ਤੇਰਾਂ ਚੌਦਾਂ ਕਿਲੋ ਤਾਂ ਹੁਣ ਵੀ ਦੇ ਦੂ ਖੁੱਲਾ।
ਅੱਛਾ, ਖੁੱਲਾ।
ਤੇ ਭਾ ਇਹਦਾ ਵੀ ਬੱਚੀਆਂ ਵਾਲਾ ਹੀ ਆ, ਬੱਚੀਆਂ ਵਾਲਾ ਹੀ ਬਰਾੜ ਸਾਹਿਬ।
ਹੂੰ ਬੱਚਿਆਂ ਲਈ ਕਰ ਦੇਣਾ। ਇਹ ਕੱਚੀ ਕੱਚੀ ਆ।
ਕੱਚੀ ਕੱਚੀ ਜਦੋਂ ਸਾਂਭ ਗਈ ਉਦੋਂ ਤਾਂ ਚਲੋ ਜਿਹੜੇ ਕਿਸੇ ਵੀਰ ਭਰਾ ਨੇ ਚਾਰ ਦਿਨ ਸਾਂਭ ਲਈ, ਕੋਈ ਲਿੱਸੀ ਨਹੀਂ ਲੰਬੀ ਨਹੀਂ ਹਨਾ, ਤੇ ਚਾਰ ਰੁਪਏ ਨਾਲ ਜੋੜ ਲੂ, ਉਹ ਚਾਰ ਰੁਪਏ ਜੋੜ ਲੂ ਵੀਰੇ, ਜੋੜ ਲੂਗਾ।
ਹਾਂ ਹੂੰ ਹੂੰ ਉਹ ਤਾਂ ਯਾਰ ਬਈ ਜੇ ਕੋਈ ਸਾਂਭੂਗਾ ਤਾਂ ਫਿਰ ਕਮਾਈ ਤਾਂ ਅਗਲੇ ਨੇ ਲੈਣੇ ਆ। ਹੂੰ ਚਾਰ ਰੁਪਈਏ ਨਾਲ ਜੋੜ ਲੂਗੇ, ਜੇ ਤੇਰੇ ਕੋਲ ਖੜੀ ਰਹੇਗੀ ਤੂੰ ਜੋੜ ਲੇਗਾ।
ਜਿਹਨੇ ਹੁਣ ਮੰਨ ਕੇ ਚੱਲ ਬੰਨ ਕੇ ਤੇ ਮਗਰੋਂ ਆਪ ਉੱਠ ਜਾਣਾ ਮੋਟਰਸਾਈਕਲ ਚੱਕ ਕੇ, ਤੇ ਫੇਰ ਤਾਂ ਇਹਨੇ ਵੱਡੇ ਵੀਰਾ ਕੀ ਦੇਣਾ ਹਨਾ।
ਹੂੰ ਫੇਰ ਤਾਂ ਕੀ ਦੇਣਾ। ਪ੍ਰਿੰਟ ਸੋਹਣਾ ਆਇਆ ਪੂਰਾ।
ਪ੍ਰਿੰਟ ਬਾਹਲਾ ਸੋਹਣਾ ਬਾਈ, ਮੰਨ ਕੇ ਚਲੋ ਦਸ ਤੋਂ ਬਾਰਾਂ ਦਿਨ ਲਿਜਾ ਸਕਦੀ ਆ, ਦੋ ਦਿਨ ਉਧਰ ਵੀ ਹੋ ਸਕਦੇ ਆ, ਦੋ ਚਾਰ ਦਿਨ ਵੀਰੇ ਉਧਰ ਵੀ।
ਹੂੰ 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 ਇਹ ਨਹੀਂ ਬਈ ਮਹੀਨਾ ਨਾ ਸੂ,
ਜੇ ਮਹੀਨਾ ਸੂਗੀ ਤਾਂ ਭਰਾ ਦਾ ਸਾਹਿਬ ਆਪਾਂ ਖਰਚਾ ਦੇ ਦਾਂਗੇ, ਇੰਨੀ ਗਾਰੰਟੀ ਆਈ।
ਇੰਨੀ ਗਰੰਟੀ ਆ। ਠੀਕ ਆ,
ਹਾਂਜੀ, ਇੱਕੇ ਘਰੇ ਜੋੜਾ ਲਿਆ ਆਪਣਾ।
ਇਹ ਇਕੱਠੇ ਹੀ ਲਿਆ ਵਾ।
ਚਲੋ ਹਾਂ ਵੀਰ ਦੱਸਦਾ ਹੀਗਾ ਯਾਰ, ਉਹ ਕਹਿੰਦੇ ਬਾਈ ਜੀ ਇਹ ਉਹਦੇ ਨਾਲ ਦਸ ਕੁ ਦਿਨਾਂ ਦਾ ਫਰਕ ਸੀਗਾ, ਚਲੋ ਆਪਾਂ ਵੀ ਉਸ ਹਿਸਾਬ ਨਾਲ ਮੰਨਦੇ ਦਸ ਬਾਰਾਂ ਦਿਨ ਨੇ ਲੈ ਵੀ ਜਾਣੇ ਵੀਰੇ, ਲੈ ਵੀ ਜਾਊਗੀ ਵੀਰੇ।
ਹੂੰ ਲੈ ਜੂ ਲੈ ਜੂ, ਹਜੇ ਕੱਚੀ ਪਈ ਆ, ਪਰ ਫਾਇਦਾ ਹੀ ਆ ਬਣ ਕੇ ਸੂ ਕੋ ਤਾਂ।
ਹਾਂਜੀ ਹਾਂਜੀ, ਬਣ ਕੇ ਹੀ ਸੂਗੀ ਵੀਰੇ,
ਜੇ ਮੰਨ ਲਾ ਹੁਣ ਆਈ ਬੱਚਾ ਰੱਖ ਦੂ ਫਿਰ ਨਿਬੜਨਾ ਕੁਛ ਨਹੀਂ।
ਨਿਬੜਨਾ ਕੁਛ ਨਹੀਂ। ਹਾਂਜੀ ਹਾਂਜੀ।
ਹੂੰ ਤੇ ਇਹਦੀ ਡਿਮਾਂਡ?
ਇਹਦਾ ਬਈ ਜੈਸਨ ਉਹ ਇਹ ਆਪਾਂ ਸਾਢੇ ਛੱਤੀ ਹਜ਼ਾਰ ਦੀ ਦੇ ਦੇਣੀ ਹੈ ਜੀ,
ਹੂੰ ਸਾਢੇ ਛੱਤੀ ਦੀ ਅੱਜ ਅੱਜ ਦੇਣੀ ਨਹੀਂ ਕਿਸੇ ਨੇ।
ਸਾਢੇ ਛੱਤੀ ਦੀ ਬਰਾੜ ਸਾਹਿਬ ਜੀ ਅੱਜ ਅੱਜ ਚਲੋ ਆਪਾਂ ਦੇ ਦੇਣੀ ਵੀਰੇ ਯਾਰ, ਆਪਾਂ ਬਾਹਲੀ ਕਮਾਈ ਨਹੀਂ ਕਰਨੀ।
ਹੂੰ ਠੀਕ ਆ, ਪੰਜ ਸੱਤ ਸੌ
ਹਾਂ ਬਸ ਪਤਲੀ ਜੀ ਕਮਾਈ ਹੁੰਦੀ, ਚਲੋ ਜੋ ਬਾਕੀ ਕਰਦੇ ਵੀ ਵੀਰੇ ਘਾਟੇ ਨਾਲ ਕੋਈ ਵੀ ਨਹੀਂ ਵੇਚਦਾ, ਕੋਈ ਵੀ ਨਹੀਂ ਵੇਚਦਾ, ਐਵੇਂ ਆਪਾਂ ਕਹੀਏ ਵੱਡੇ ਬਾਈ।
ਘਾਟੇ ਨਾਲ ਤਾਂ ਕੋਈ ਵੀ ਨਹੀਂ ਵੇਚ। ਹੂੰ ਹੂੰ ਇਹਦਾ ਸੂਆ ਕਿੰਨਾ ਜੀ?
ਆ ਲਓ ਵੀਰੇ, ਇਹਦਾ ਵੀਰੇ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਆ ਭਰਾ ਮੇਰਿਆ, ਕੋਈ ਭਰਾ ਆਪਦੇ ਸਮਝਣਾ ਕੋਈ ਤੀਜਾ ਲਾ ਲੇ ਹਨਾ।
ਠੀਕ ਆ। ਹੂੰ
ਜੇ ਸੂਏ ਦੇ ਕਿਸੇ ਨਾਲ ਆਪਣੀ ਕੋਈ ਜਦਾਈ ਨਹੀਂ ਹੁੰਦੀ ਵੱਡੇ ਵੀਰੇ, ਠੀਕ ਆ।
ਹੂੰ
ਸੂਆ ਹੁੰਦਾ ਆਪਦੀ ਸਮਝਦਾ ਤੇ ਵੇਖਦਾ ਹੁੰਦਾ ਹਨਾ।
ਹੂੰ
ਤੇ ਬਾਕੀ ਜਿਹੜਾ ਇਹਦੇ ਥੱਲੇ ਬੋਲਾ ਵੀਰੇ ਉਹ ਬਾਰਾਂ ਕਿਲੋ ਠੰਡਾ ਬੋਲਾ ਵੀਰੇ, ਬੱਚਾ ਬੱਚਾ ਵੀਰੇ ਨਾੜੂਆ ਨਾਲ ਆ ਭਰਾ, ਤਾਜ਼ਾ ਹੀ ਬੱਚਾ, ਪਰਸੋਂ ਦੀ ਸੂਈ ਵੀ ਆ ਭਰਾ ਮੇਰਿਆ
ਠੀਕ ਆ। ਬੱਚਾ ਕੀ ਆ? ਹੂੰ ਬਾਰਾਂ ਕਿਲੋ ਬੌਲੀ ਜੋਖ ਦਾਂਗੇ,
ਵੀਰੇ। ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਭਾਂਦੀ ਹਫਤਾ ਚੋਈ ਚੱਲੋ ਯਾਰ, ਫੁੱਲ ਗਾਰੰਟੀ ਭਾਰਤ ਦੀ, ਕੋਈ ਹੋਰ ਜੇਰ ਰਹੀ ਹੋਵੇ ਤਾਂ ਵੀ ਫੁੱਲ ਗਾਰੰਟੀ, ਜੇ ਕੋਈ ਮੰਨ ਕੇ ਥਾਣਾ ਦੀ ਉੱਨੀ ਇੱਕੀ ਹੋਵੇ ਤਾਂ ਵੀ ਫੁੱਲ ਗਾਰੰਟੀ।
ਠੰਡੀ ਸੀਲ ਦੀ ਗਾਰੰਟੀ ਆ। ਹੂੰ
ਬਰਾੜ ਮਾਰ ਦਿੰਦੇ ਬਰਾੜ, ਬੱਚਾ ਲਾ ਲਈਏ ਵੀਰੇ ਮਾੜਾ ਜਿਹਾ, ਹਾਂ ਤੋਰ ਦਿੰਦੇ ਵੀਰੇ ਫਿਰ।
ਧਾਰਾ ਮਾਰ ਹੀ ਦਿੱਗੇ, ਮਾਰ ਦੇ ਜੀ ਪਹਿਲਾਂ ਧਾਰਾ ਹੀ ਮਾਰਦਾ, ਬੱਚਾ ਲਾ ਕੇ ਫਿਰ ਪਹਿਲਾਂ ਤੋੜ ਕੇ ਦਿਖਾ ਦੇ। ਹੂੰ ਪਹਿਲਾਂ ਤੋੜ ਕੇ ਦਿਖਾ ਦਿਓ। ਬਾਰਾਂ ਕਿਲੋ ਬੌਲੀ ਭਾਂਡੇ 'ਚ ਪਾ ਕੇ ਲੈ ਜਾਓ ਆਪਦੀ। ਹੁਣ ਦੁੱਧ ਤੁਹਾਡੀ ਅੱਗੇ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ, ਤੇ ਜੇ ਕੋਈ ਸਾਂਭੂ ਨਾ ਤਾਂ ਇਹਨੇ ਪਾਈਆ ਵੀ ਨਹੀਂ ਦੇਣਾ, ਹਨਾ ਬਾਈ?
ਹਾਂਜੀ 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 ਹਾਂਜੀ
ਇਹ ਤਾਂ ਗੱਲ ਹੈਗੀ ਆ, ਦੁੱਧ ਸੇਵਾ ਦਾ ਹੀ ਹੁੰਦਾ।
ਸੋਹਣਾ ਫਿੱਟ ਫਿੱਟ ਲੇਵਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਰੰਗ ਪ੍ਰਿੰਟ ਪੂਰਾ ਚੰਗਾ ਜੀ ਇਹਦਾ। ਬੰਦੀ ਵੀਰੇ ਇੱਥੇ।
ਲਓ ਜੀ,
ਹੂੰ ਧਾਰਾਂ ਵੱਜੀਆਂ ਹੁਣ ਫਿਰ ਅਗਲੇ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੋਵੇ ਸੌਖਾ ਹੋ ਜਾਂਦਾ ਹਨਾ।
ਗੱਲ ਹੀ ਕੋਈ ਨਹੀਂ ਬਰਾੜ ਜੀ, ਗੱਲ ਹੀ ਕੋਈ ਨਹੀਂ ਵੀਰੇ।
ਹੂੰ
ਚਾਹੀਦੀ ਵੀ ਆ ਤਸੱਲੀ ਕਰਨੀ ਯਾਰ ਭਰਾ, ਪੈਸੇ ਲਾਉਣੇ ਆ ਜਦੋਂ ਆਪਾਂ ਰੁਪਈਏ ਲਾ ਕੇ ਲਿਆਏ ਆ, ਵੀਰ ਭਰਾਵਾਂ ਨੇ ਲਾ ਕੇ ਲਿਜਾਣੇ ਆ ਕਿ ਨਹੀਂ?
ਪੈਸੇ ਲਾਉਣੇ ਆ। ਹੂੰ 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 ਇਹ ਤਾਂ ਗੱਲ।
ਜਦੋਂ ਆਪਾਂ ਪਾਟਿਆ ਨੋਟ ਕੱਢ ਕੇ ਅਗਲੇ ਨੂੰ ਕਹਿਣਾ ਵੀਰੇ ਆਹ ਕੱਢਦੀ ਯਾਰ ਪਾਟਿਆ ਕਿ ਨਹੀਂ, ਹਨਾ?
ਹੂੰ ਬਦਲਦੀ ਇਹ। ਹੂੰ ਹੁਣ ਤਾਂ ਨੋਟਾਂ ਵਾਲਾ ਕੰਮ ਹੀ ਗਲਤ ਆ, ਹੁਣ ਤਾਂ ਨੋਟਾਂ ਵਾਲਾ ਕੰਮ ਹੀ ਨਹੀਂ ਹੁੰਦਾ।
ਕਈ ਵਾਰੀ ਪਾਟਿਆ ਨੋਟ ਆ ਜਾਂਦਾ ਹੁੰਦਾ ਭਰਾ ਹੈ। ਓਏ ਨਹੀਂ, ਹੁਣ ਨੋਟਾਂ ਵਾਲਾ ਵੀ ਹੋ ਜਾਂਦਾ ਬਾਈ, ਕਈ ਬੰਦੇ ਨਹੀਂ ਆਨਲਾਈਨ ਕੰਮ ਕਰਦੇ ਵੀਰੇ।
ਅੱਛਾ, ਜ਼ਿਆਦਾਤਰ ਤਾਂ ਫਿਰ ਨੰਬਰ ਹੀ ਘੁੱਕਦੇ ਇਕੱਲੇ।
ਹਾਂ, ਜ਼ਿਆਦਾ ਕਰਦਾ ਫਿਰ ਉਵੇਂ ਹੀ ਨੰਬਰ ਵੀਰੇ,
ਹਾਂ, ਨੰਬਰ ਕਿਤੇ ਇੱਧਰ ਹੋ ਗਏ, ਇੱਧਰ ਹੋ ਗਏ।
ਕਦੇ ਇੱਧਰ ਹੋ ਗਏ। ਉਹ ਆਨਲਾਈਨ ਦਾ ਕੰਮ ਵਧੀਆ ਸੀ ਵੈਸੇ, ਚਲੋ ਹਨਾ, ਹਾਂ ਹਾਂ ਸਰਕਲ ਚੱਲਦਾ ਵਾ
ਹੂੰ ਚਲੋ ਜਿਹਦਾ ਜਿਵੇਂ ਸਰਕਲ ਚੱਲਦਾ। ਨਿਆਣੇ ਦੀ ਲੋੜ ਹੁੰਦੀ ਕਿ ਨਹੀਂ?
ਵੀਰੇ। ਯਾਰ ਪਾ ਲਓ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਠੀਕ ਆ ਵੀਰੇ।
ਹੂੰ ਹੂੰ
ਉਹ ਜਾਂ ਕੋਈ ਲਾਂਭਾ ਨਹੀਂ ਵੀਰੇ ਇਹਨੂੰ, ਠੀਕ ਆ।
ਹੂੰ ਠੀਕ ਆ।
ਲੈ ਲਓ ਬਰਾੜ ਸਾਹਿਬ ਜੀ, ਬਾਕੀ ਹਜੇ ਮੜੀ ਉੱਤਰ ਲੈਣ ਦਿਓ ਦੋ ਮਿੰਟ ਵੱਡੇ ਵੀਰੇ।
ਹੂੰ ਹੂੰ ਪਸਮਾ ਕੇ ਥਣ ਵੀ ਸੋਹਣਾ ਕੱਢਿਆ ਹੋਊਗੀ।
ਪਸਮਾ ਬਸਮੂ ਪੂਰਾ ਥਣ ਵੱਡਾ ਵੀਰੇ, ਕੋਈ ਛੋਟਾ ਥਣ ਨਾ ਮੰਨੇ, ਇਦੂ ਵੱਡਾ ਥਣ ਤਾਂ ਹੁਣ ਕੀ ਹੋ ਸਕਦਾ ਬਾਈ, ਹੈਨਾ?
ਹੂੰ ਠੀਕ, ਇਹ ਤਾਂ ਗੱਲ ਹੈਗੀ।
ਜਿਵੇਂ ਬੈਠ ਦਾ ਥਣ ਲੇਵਾ ਵੀਰੇ, ਭਾਅ ਵੀ ਉੱਡਦੀਆਂ ਲਈ ਆ ਬਰਾੜਾ, ਕਿਸੇ ਨੇ ਨਹੀਂ ਦੇਣੀ।
ਹੂੰ
ਦੁੱਧ ਸਤਾਰਾਂ ਅਠਾਰਾਂ ਕਿਲੋ ਖੁੱਲਾ ਡੋਲਾ ਚਵਾਜੂ।
ਹੂੰ
ਇਹੋ ਜੀ ਵੈੜ ਸੱਤਰ ਪਝੱਤਰ ਹਜ਼ਾਰ ਦੀ ਆ, ਤੇ ਆਪਾਂ ਮੁੱਲ ਨਹੀਂ ਕਰਨਾ, ਮੁੱਲ ਆਪਾਂ ਦੇਣ ਲੈਣ ਵਾਲਾ ਕਰਨਾ।
ਹੂੰ ਕਿੰਨਾ ਜੀ?
ਮੁੱਲ ਕਰਾਂਗੇ ਧਾਰਾਂ ਮਰਾ ਕੇ, ਮਾਹੋ ਧਾਰਾਂ ਮਾਰ ਲਈਏ ਪਹਿਲਾਂ।
ਅੱਛਾ, ਪਹਿਲਾਂ ਧਾਰਾਂ ਮਾਰ ਲਿਓ।
ਹਾਂ ਆ ਬਰਾੜ ਸਾਹਿਬ ਜੀ ਵੇਖੋ, ਲੈ ਹਾਂ ਲੈ ਦੱਸ ਵੀਰੇ।
ਲਓ ਜੀ, ਕੱਢਦੀਆਂ ਥੱਲੇ ਮੋਰੀਆਂ। ਹੂੰ
ਲਓ
ਲੱਤ ਛਾੜ ਵਾਲੀ ਨਾ ਹੋਊਗੀ ਆਪਣੇ, ਲੱਤ ਹੀ ਮਾਰ ਗਈ।
ਵੀਰੇ ਯਾਰ ਬਰਾੜਾ, ਆਪਾਂ ਪਹਿਲਾਂ ਆਪ ਰੁਪਈਏ ਲਾ ਕੇ ਆਪਦੇ ਹੱਥ ਤੇ ਲਿਆਉਨੇ ਆ, ਫਿਰ ਗਾਂਹ ਲਿਆਉਨੇ ਗਾਹਕ ਵਾਸਤੇ।
ਹੂੰ ਹੂੰ ਤੇ ਠੀਕ ਹੈ ਜੀ।
ਆ ਲੈ ਦੱਸੋ ਹੁਣ ਵੀਰੇ, ਮਗਰੋਂ ਵੀ ਵਿਖਾ ਦੇ ਵੀਰੇ, ਕੋਈ ਸਾਈਡ ਸਪੂ ਤਾਂ ਨਹੀਂ?
ਨਹੀਂ ਜੀ ਨਹੀਂ।
ਨਹੀਂ ਨਹੀਂ ਦਿਖਾ ਦੇ ਭਰਾ ਯਾਰ, ਕਿਸੇ ਦੂਰੋਂ ਆਉਣਾ ਹੁੰਦਾ ਕਿਸੇ ਭੈਣ ਭਰਾ ਨੇ ਯਾਰ।
ਹੂੰ ਲਓ ਠੀਕ ਆ, ਬਾ ਬਹੁਤ ਆ।
ਫੇਰ ਤੋਰ ਦਈਏ।
ਕੀ ਮੁੱਲ ਜਾਇਜ਼ ਆ?
ਮੁੱਲ ਬਰਾੜਾ ਦਾ ਕਰਦੇ ਆ ਸੱਠ ਹਜ਼ਾਰ ਕਰਾ ਕਰਦੇ ਆ, ਜਿਹਦੇ ਵਿੱਚ ਉਹ ਸੌ ਛੱਡਣਾ ਹੀ ਆ, ਉਹ ਸਾਢੇ ਬਵੰਜਾ ਹਜ਼ਾਰ ਦੀ ਦੇ ਦੇਣੀ।
ਹੂੰ ਹੂੰ ਸਾਢੇ ਬਵੰਜਾ ਦੀ।
ਸਾਢੇ ਬਵੰਜਾ ਹਜ਼ਾਰ ਦੀ ਬਾਰਾਂ ਕਿਲੋ ਬੋਲਾ ਕੰਡੇ ਤੇ ਚੜਾ ਕੇ ਦਊਂਗਾ।
ਹੂੰ
ਭਾਂਦੀ ਦੋ ਦਿਨ ਚੋਲਿਓ, ਭਾਂਦੀ ਤਿੰਨ ਦਿਨ ਚੋਲਿਓ, ਅਗਲੇ ਦੇ ਘਰ ਦੀ ਮੇਰੀ ਗਿਆਰਾਂ ਕਿਲੋ ਦੀ ਫੁੱਲ ਗਾਰੰਟੀ ਆ ਵੀਰੇ।
ਹੂੰ ਹੂੰ ਥਣਾਂ ਦੀ ਜੇਰ ਦੀ।
ਥਣਾ ਦੀ ਸਾਰੇ ਕਹੇ ਦੀ ਫੁੱਲ ਗਾਰੰਟੀ, ਜੇਰ ਜੂਰ ਦੀ ਫੁੱਲ ਗਾਰੰਟੀ ਬਰਾੜ।
ਠੀਕ ਹੈ ਜੀ। ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।